ਦਲਜੀਤ ਸਿੰਘ ਜੀ, ਖਬਰ ਯਮਨ ਤੋਂ ਹੈ, ਜਿੱਥੇ ਕੇਰਲਾ ਦੀ ਇੱਕ ਨਰਸ ਨਿਮਿਸ਼ਾ ਪ੍ਰਿਆ, ਉਸ ਨੂੰ ਫਾਂਸੀ ਦੀ ਸਜ਼ਾ ਦਾ ਐਲਾਨ ਕੀਤਾ ਗਿਆ ਹੈ ਯਮਨ ਦੇ ਵਿੱਚ ਕਿ ਉਸ ਦੇ ਵੱਲੋਂ ਇੱਕ ਕਤਲ ਕੀਤਾ ਗਿਆ ਸੀਗਾ। ਸੁਪਰੀਮ ਕੋਰਟ ਅਤੇ ਭਾਰਤ ਵੱਲੋਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜੋ ਪੀੜਿਤ ਪਰਿਵਾਰ ਹੈ ਉਹ ਮਾਫੀ ਲਈ ਤਿਆਰ ਨਹੀਂ। ਕਿਵੇਂ ਦੇਖਦੇ ਹੋ ਜੋ ਉੱਥੇ ਉਸ ਦੇਸ਼ ਦੇ ਕਾਨੂੰਨ ਨੇ, ਉਸ ਦੇ ਤਹਿਤ ਇਸ ਭਾਰਤ ਦੀ ਕੇਰਲ ਦੀ ਨਰਸ ਨੂੰ ਫਾਂਸੀ ਸਜ਼ਾ ਦਿੱਤੀ ਗਈ ਹੈ, ਜਿਸ ਨੂੰ ਬਚਾਉਣ ਦੇ ਲਈ ਭਾਰਤ ਸਰਕਾਰ ਵੱਲੋਂ ਵੀ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਨੇ? ਕਿਵੇਂ ਦੇਖਦੇ ਹੋ ਇਸ ਘਟਨਾਕ੍ਰਮ ਤੁਸੀਂ?
ਜੀ ਬਿਲਕੁਲ ਬਿਲਕੁਲ, ਅਸੀਂ ਅਕਸਰ ਹੀ ਸੁਣਿਆ ਹੋਣਾ ਕਿ ਅਰਬ ਮੁਲਕ ਜਿਹੜੇ ਨੇ ਉਹਨਾਂ ਦੀਆਂ ਸਜ਼ਾਵਾਂ ਬੜੀਆਂ ਸਖਤ ਹੁੰਦੀਆਂ। ਹੁਣ ਯਮਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਯਮਨ ਦੇ ਵਿੱਚ ਵੀ ਹੂਥੀ ਰੈਬਲਸ ਤੁਸੀਂ ਸੁਣੇ ਹੋਣੇ ਆ, ਜੋ ਕਿ ਅਮਰੀਕਾ ਦੇ ਨਾਲ ਵੀ ਕਿਤੇ ਪੰਗਾ ਲੈਣ ਨੂੰ ਤਿਆਰ ਪਰ ਤਿਆਰ ਰਹਿੰਦੇ ਨੇ। ਸੋ ਇਹ ਯਮਨ ਮੁਲਕ ਦੇ ਵਿੱਚ ਵੀ ਕਾਨੂੰਨ ਜਿਹੜੇ ਨੇ ਉਹ ਉਸੇ ਤਰੀਕੇ ਦੇ ਨਾਲ ਹੀ ਸਖਤ ਨੇ ਜਿਵੇਂ ਬਾਕੀ ਅਰਬ ਮੁਲਕਾਂ ਦੇ ਵਿੱਚ ਨੇ। ਸੋ ਹੁਣ ਆਪਾਂ ਜਦੋਂ ਦੇਖਦੇ ਹਾਂ ਭਈ ਇਹ ਫਾਂਸੀ ਦੀ ਸਜ਼ਾ ਜਿਹੜੀ ਹੈਗੀ ਆ ਉਹ ਸੁਣਾਈ ਗਈ ਹੈ। 38 ਸਾਲ ਦੀ ਇਹ ਲੜਕੀ ਹੈਗੀ ਆ, ਕੇਰਲ ਦੀ ਰਹਿਣ ਵਾਲੀ ਆ, ਜੋ ਨਰਸ ਦੇ ਤੌਰ ਦੇ ਉੱਤੇ ਯਮਨ ਦੇ ਵਿੱਚ ਰਹਿ ਰਹੀ ਸੀ। ਇਹਨੇ ਕਤਲ ਕੀਤਾ ਹੈ ਜਾਂ ਕਿਵੇਂ ਹੋਇਆ, ਇਹ ਤਾਂ ਉਹ ਸਰਕਾਰ ਜਿਹੜੀ ਉੱਥੋਂ ਦਾ ਕਾਨੂੰਨ ਹੈਗਾ ਉਹ ਸਾਬਤ ਕਰ ਹੀ ਚੁੱਕਿਆ ਹੋਏਗਾ। ਉਸ ਤੋਂ ਬਾਅਦ ਹੀ ਇਹ ਸਜ਼ਾ ਜਿਹੜੀ ਹੈ ਉਹਨੂੰ ਸੁਣਾਈ ਗਈ ਹੈ। ਮਤਲਬ ਕਿਹਾ ਜਾ ਰਿਹਾ ਵੀ ਉਹਨੇ ਆਪਣੇ ਪਾਰਟਨਰ ਦਾ ਕਤਲ ਕੀਤਾ। ਮਤਲਬ ਇੱਥੋਂ ਇਹ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਹੋ ਸਕਦਾ ਨਾਲ ਕੰਮ ਕਰਨ ਵਾਲਾ ਹੋਵੇ ਜਾਂ ਕੋਈ ਹੋਰ ਹੋਵੇ, ਹਨਾ। ਸੋ ਇਹ ਤੁਹਾਨੂੰ ਮੈਂ ਇੱਥੇ ਨਾਲ ਆਪਾਂ ਇਸ ਟੌਪਿਕ ਦੇ ਉੱਤੇ ਮੁੜ ਕੇ ਆਉਂਦੇ ਹਾਂ, ਪਰ ਨਾਲ ਮੈਂ ਤੁਹਾਨੂੰ ਇਹਦੇ ਬਾਰੇ ਹੋਰ ਜਾਣਕਾਰੀ ਜਿਹੜੀ ਦੇਣੀ ਚਾਹੁੰਦਾ ਕਿ ਅਰਬ ਮੁਲਕਾਂ ਦੇ ਵਿੱਚ ਆਬੂ ਧਾਬੀ, ਦੁਬਈ ਜਾਂ ਫਿਰ ਹੋਰ ਜਿਹੜੇ ਮਸਕਟ, ਸਾਊਦੀ ਅਰਬ, ਇਹਨਾਂ ਮੁਲਕਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਨੇ ਭਾਰਤ ਤੋਂ ਨਰਸਾਂ ਜਾਂਦੀਆਂ ਨੇ, ਨਰਸਾਂ ਦੇ ਰੂਪ ਦੇ ਵਿੱਚ ਜਾਂਦੀਆਂ ਕਹਿ ਲਈਏ, ਕਿਉਂਕਿ ਘਰ ਦੇ ਵਿੱਚ ਗਰੀਬੀ ਹੋਣ ਕਾਰਨ ਏਜੰਟਾਂ ਵੱਲੋਂ ਕਿਹਾ ਜਾਂਦਾ ਕਿ ਤੁਹਾਨੂੰ ਐਜ਼ ਨਰਸ ਆਪਾਂ ਭੇਜ ਦਿਆਂਗੇ, ਐਜ਼ ਕੇਅਰਰ ਭੇਜ ਦਿਆਂਗੇ, ਘਰਾਂ ਦੇ ਵਿੱਚ ਸਫਾਈ ਦਾ ਕੰਮ ਦੇਣ ਲਈ ਤੁਹਾਨੂੰ ਭੇਜ ਦਿਆਂਗੇ। ਸੋ ਉੱਥੇ ਜਾ ਕੇ ਫਿਰ ਇਹ ਲੜਕੀਆਂ ਜਿਹੜੀਆਂ ਨੇ ਉਹ ਫਸ ਜਾਂਦੀਆਂ ਨੇ, ਇਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਫਿਰ ਸਰੀਰਕ ਵੀ, ਮਾਨਸਿਕ ਵੀ, ਤੇ ਜਾਂ ਫਿਰ ਜੇ ਇਹ ਨਾ ਕੀਤਾ ਜਾਵੇ ਫਿਰ ਉਹਨਾਂ ਨੂੰ ਤਸ਼ੱਦਦ ਕਰਕੇ ਉੱਥੇ ਰੱਖਿਆ ਜਾਂਦਾ, ਘਰਾਂ 'ਚ ਬੰਦੀ ਬਣਾ ਕੇ ਕੰਮ ਕਰਵਾਇਆ ਜਾਂਦਾ। ਸੋ ਇਹਨਾਂ ਮੁਲਕਾਂ ਦੇ ਵਿੱਚ ਹਾਲਾਤ ਡਿਫਰੈਂਟ ਨੇ। ਇਹ ਅਮਰੀਕਾ, ਕੈਨੇਡਾ, ਫਾਈਵ ਆਈਜ਼, ਯੂਰਪ ਦੀ ਰੀਸ ਨਹੀਂ ਕਰ ਸਕਦੇ ਮੁਲਕ। ਜੇ ਆਪਾਂ ਕਹੀਏ ਵੀ ਇਹਨਾਂ ਮੁਲਕਾਂ ਵਾਂਗ ਇੱਥੇ ਤੁਹਾਨੂੰ ਆਜ਼ਾਦੀ ਹੋਏਗੀ, ਤੁਹਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਇਹਨਾਂ ਮੁਲਕਾਂ ਦੇ ਵਿੱਚ ਤਸ਼ੱਦਦ ਹੈ। ਇੱਕ ਔਰਤ ਜਾਤ ਦੀ ਜਿਹੜੀ ਜਿੰਨੀ ਕੁ ਰਿਸਪੈਕਟ ਆ ਉਹ ਤੁਸੀਂ ਦੇਖ ਹੀ ਰਹੇ ਹੋ। ਬਹੁਤ ਸਾਰੀਆਂ ਖਬਰਾਂ, ਸੈਂਕੜੇ ਖਬਰਾਂ ਆਉਂਦੀਆਂ ਰਹਿੰਦੀਆਂ ਜਦੋਂ ਪੰਜਾਬ ਦੀ ਕੋਈ ਬਟਾਲੇ ਦੀ ਲੜਕੀ ਇਹ ਛਡਾਈ ਗਈ, ਕੋਈ ਮਾਲਵੇ ਦੇ ਵਿੱਚੋਂ ਛਡਾਈ ਗਈ, ਜਾਂ ਮਾਲਵੇ ਦੀ ਲੜਕੀ ਜਿਹੜੀ ਆ ਅਬੂ ਧਾਬੀ ਚੋਂ ਛਡਾਈ ਗਈ। ਸੋ ਇਸ ਤਰ੍ਹਾਂ ਦੀਆਂ ਖਬਰਾਂ ਲਗਾਤਾਰ ਚੱਲਦੀਆਂ ਰਹਿੰਦੀਆਂ। ਇਸ ਕੇਸ ਨੂੰ ਮੈਂ ਕਿਉਂ ਜੋੜਨਾ ਚਾਹਿਆ ਨਾਲ ਕਿ ਹੋ ਸਕਦਾ ਵੀ ਇਹ ਜਿਹੜੀ ਨਿਮਿਸ਼ਾ ਜਿਹੜੀ ਪ੍ਰਿਆ ਹੈਗੀ ਹੈ, ਇਹਦੇ ਨਾਲ ਉਹਨੇ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਉਸ ਜਿਸ ਦੀ ਮੌਤ ਹੋਈ ਹੈ। ਅਸੀਂ ਕਹਿ ਨਹੀਂ ਸਕਦੇ, ਪਰ ਇੱਕ ਆਈਡੀਆ ਲਾ ਸਕਦੇ ਹਾਂ ਵੀ ਇਸ ਤਰ੍ਹਾਂ ਕੁਝ ਹੋਇਆ ਹੋਊਗਾ। ਅਦਰਵਾਈਜ਼ ਕੋਈ ਕਿਸੇ ਨੂੰ ਮੌਤ ਦੇ ਘਾਟ ਉਤਾਰ ਦਵੇ ਬਗਾਨੇ ਮੁਲਕ ਦੇ ਵਿੱਚ ਜਾ ਕੇ, ਇਹ ਕੋਈ ਤੁਕ ਨਹੀਂ ਬਣਦੀ ਹੈਗੀ। ਸੋ ਉਹ ਲੜਕੀ ਕਿਉਂ ਮਜਬੂਰ ਹੋਈ ਕਿ ਉਹਨੂੰ ਉਸ ਦੀ ਹੱਤਿਆ ਕਰਨੀ ਪੈ ਗਈ, ਹੱਤਿਆ ਕੀਤੀ ਵੀ ਹੈ ਜਾਂ ਨਹੀਂ ਕੀਤੀ, ਸੋ ਇਹਦੇ ਬਾਰੇ ਹਜੇ ਕਲੀਅਰ ਨਹੀਂ ਹੈਗਾ, ਕਿਉਂਕਿ ਅਸੀਂ ਯਮਨ ਦਾ ਮੀਡੀਆ ਨਹੀਂ ਪੜ੍ਹ ਰਹੇ, ਅਸੀਂ ਕੁਝ ਆਪਣੇ ਪੰਜਾਬੀ ਜਾਂ ਫਿਰ ਹੋਰ ਇੰਟਰਨੈਸ਼ਨਲ ਮੀਡੀਆਜ਼ ਤੋਂ ਇਹ ਖਬਰ ਜਿਹੜੀ ਆ ਲਈ ਹੈ। ਸੋ ਸਜ਼ਾ ਹੋ ਚੁੱਕੀ ਹੈ। ਇਹ ਲੜਕੀ ਨੂੰ ਪਹਿਲਾਂ ਕਾਨੂੰਨ ਮੁਤਾਬਕ ਸਜ਼ਾ ਦਿੱਤੀ ਗਈ, ਉਸ ਤੋਂ ਬਾਅਦ ਇਹ ਹਾਈ ਕੋਰਟ ਗਈ ਹੈ। ਹਾਈ ਕੋਰਟ ਤੇ ਜਾਣ ਤੋਂ ਬਾਅਦ ਫਿਰ ਇਹ ਸੁਪਰੀਮ ਕੋਰਟ ਕੋਲ ਗਈ ਹੈ। 8 ਸਾਲ ਇਹਨੂੰ ਲੜਕੀ ਨੂੰ ਜੇਲ੍ਹ ਦੇ ਵਿੱਚ ਹੋ ਗਏ ਆ। ਬਾਰ-ਬਾਰ ਅਪੀਲਾਂ ਕੀਤੀਆਂ ਗਈਆਂ ਯਮਨ ਦੀ ਸਰਕਾਰ ਦੇ ਕੋਲ। ਹੁਣ ਇੱਕੋ ਜਿਹੜਾ ਰਸਤਾ ਬਚਿਆ ਸੀ, ਉਹ ਸੀ ਰਾਸ਼ਟਰਪਤੀ ਦਾ, ਕਿ ਯਮਨ ਦੇ ਰਾਸ਼ਟਰਪਤੀ ਨੂੰ ਕਿਹਾ ਜਾਵੇ ਕਿ ਉਹ ਮੁਆਫੀ ਦੇ ਦੇਣ, ਪਰ ਯਮਨ ਦੇ ਰਾਸ਼ਟਰਪਤੀ ਨੇ ਵੀ ਮੁਆਫੀ ਦੀ ਅਪੀਲ ਜਿਹੜੀ ਖਾਰਜ ਕਰ ਦਿੱਤੀ ਹੈ ਤੇ 16 ਜੁਲਾਈ ਨੂੰ ਇਸ ਲੜਕੀ ਨੂੰ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਹੋਣੀ ਹੈ। ਭਾਰਤ ਸਰਕਾਰ, ਭਾਰਤ ਦੇ ਰਾਸ਼ਟਰਪਤੀ, ਭਾਰਤ ਦੀ ਸੁਪਰੀਮ ਕੋਰਟ ਲੱਗੀ ਹੋਈ ਹੈ ਆਪਣੇ ਤਰੀਕੇ ਦੇ ਨਾਲ ਕਿ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਬਚਾਅ ਕੀਤਾ ਜਾ ਸਕੇ। ਪਰ ਜਿਸ ਤਰੀਕੇ ਨਾਲ ਹਾਲਾਤ ਲੱਗ ਰਹੇ ਨੇ ਕਿ ਦਿਨ ਰਹਿ ਗਏ ਵਿੱਚ ਤਕਰੀਬਨ 7 ਦਿਨ ਜਾਂ 6 ਦਿਨ ਰਹਿ ਗਏ ਆ, ਤੇ ਇਹਦੇ ਵਿੱਚ ਜੇਕਰ ਕੁਝ ਕਰ ਲਿਆ ਤਾਂ ਉਹਦੇ ਬਚਾਅ ਹੋ ਸਕਦਾ ਹੈ, ਅਦਰਵਾਈਜ਼ ਫਿਰ ਇਸ ਲੜਕੀ ਨੂੰ, 38 ਸਾਲ ਦੀ ਜਿਹੜੀ ਨਿਮਿਸ਼ਾ ਪ੍ਰਿਆ ਕੇਰਲ ਦੀ ਰਹਿਣ ਵਾਲੀ ਨਰਸ ਹੈ, ਇਹਨੂੰ ਫਿਰ ਯਮਨ ਦੇ ਵਿੱਚ ਫਾਂਸੀ ਦੇ ਦਿੱਤੀ ਜਾਵੇਗੀ। ਸੋ ਇਹ ਇਸ ਵੇਲੇ ਤੱਕ ਦੀ ਅਪਡੇਟ ਹੈਗੀ ਆ। ਬਾਕੀ ਆਪਾਂ ਜੇ ਕੋਈ ਇਹਦੇ ਵਿੱਚ ਹੋਰ ਅਪਡੇਟ ਆਉਂਦੀ ਹੈ ਤਾਂ ਆਪਾਂ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਇੱਕ ਅਵੇਅਰਨੈਸ ਦੇ ਲਈ ਆਪਾਂ ਇੱਕ ਹੋਕਾ ਵੀ ਦੇਣਾ ਚਾਹੁੰਦੇ ਆ, ਜਿਹੜੀ ਮੈਂ ਗੱਲ ਸ਼ੁਰੂ ਦੇ ਵਿੱਚ ਕੀਤੀ ਹੈ ਕਿ ਠੀਕ ਹੈ, ਘਰਾਂ ਦੇ ਵਿੱਚ ਗਰੀਬੀ ਨੂੰ ਤੋੜਨ ਦੇ ਲਈ ਲੜਕੀਆਂ ਨੂੰ ਜਿਹੜਾ ਵਰਗਲਾ ਕੇ ਇਹਨਾਂ ਮੁਲਕਾਂ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਉੱਥੇ ਸ਼ੇਖਾਂ ਦੇ ਕੋਲੋਂ ਜਾਂ ਜਿਹੜੇ ਲੋਕਾਂ ਦੇ ਕੋਲ ਉੱਥੇ ਵੇਚ ਦਿੱਤੀਆਂ ਜਾਂਦੀਆਂ ਲੜਕੀਆਂ, ਪੈਸੇ ਲੈ ਲਏ ਜਾਂਦੇ ਆ, ਫਿਰ ਉਹ ਸ਼ੇਖ ਆਪਣੇ ਤਰੀਕੇ ਦੇ ਨਾਲ ਉਹਨਾਂ ਦਾ ਸ਼ੋਸ਼ਣ ਜਿਹੜਾ ਹੈਗਾ ਉਹ ਕਰਦੇ ਨੇ। ਸੋ ਇੱਥੋਂ ਬਚਾਅ ਰੱਖਣਾ ਚਾਹੀਦਾ। ਜਾਨ ਹੈ ਤੇ ਜਹਾਨ ਹੈ। ਜੇ ਤੁਸੀਂ ਗਰੀਬੀ ਹੈ, ਜੇ ਜਾਨ ਹੈਗੀ ਤੁਹਾਡੀ ਤਾਂ ਤੁਸੀਂ ਗਰੀਬੀ ਨੂੰ ਵੀ ਤੋੜ ਲਓਗੇ, ਪਰ ਜੇ ਤੁਹਾਡੀ ਜਾਨ ਹੀ ਨਾ ਬਚੀ, ਜੇ ਤੁਸੀਂ ਗੁਲਾਮ ਬਣ ਕੇ ਰਹਿ ਗਏ ਕਿਸੇ ਬੰਗਲੇ ਦਾ, ਕਿਸੇ ਫਲੈਟ ਦਾ, ਕਿਸੇ ਘਰ ਦਾ, ਮਤਲਬ ਜਿੱਥੇ ਤੁਹਾਨੂੰ ਗੁਲਾਮ ਬਣਾ ਲਿਆ, ਤੁਸੀਂ ਬਾਹਰ ਨਹੀਂ ਨਿਕਲ ਸਕਦੇ, ਤੁਹਾਨੂੰ ਆ ਕੇ ਰੋਟੀ ਦਿੱਤੀ ਜਾਏਗੀ, ਖਾਓਗੇ, ਅਦਰਵਾਈਜ਼ ਤੁਸੀਂ ਭੁੱਖੇ ਹੋ, ਫਿਰ ਤੁਹਾਡੇ ਨਾਲ ਬਦਸਲੂਕੀ ਹੋਏਗੀ, ਤੁਹਾਨੂੰ ਕੁੱਟਿਆ ਮਾਰਿਆ ਵੀ ਜਾਊਗਾ। ਸੋ ਇਹਦੇ ਨਾਲੋਂ ਚੰਗਾ ਵੀ ਇਹਨਾਂ ਮੁਲਕਾਂ ਦੇ ਵਿੱਚ ਜਾਣ ਨਾਲੋਂ, ਕੱਲੀਆਂ ਜਾਣ ਨਾਲੋਂ ਜਾਣਾ ਜਿਹੜਾ ਹੈਗਾ ਉਹ ਅਵਾਇਡ ਕੀਤਾ ਜਾਵੇ। ਜੇ ਕਿਸੇ ਚੰਗੇ ਮੁਲਕ ਦੇ ਵਿੱਚ ਜਾ ਕੇ ਤੁਸੀਂ ਆਪਣਾ ਰੋਟੀ ਪਾਣੀ ਚਲਾਉਣਾ ਚਾਹੁੰਦੇ ਹੋ ਤੇ ਜ਼ਰੂਰ ਜਾਓ, ਪਰ ਇਹਨਾਂ ਮੁਲਕਾਂ 'ਚ ਜਾਣ ਤੋਂ ਤੁਹਾਨੂੰ ਜਿਹੜਾ ਹੈਗਾ ਉਹ ਲਿਹਾਜ਼ ਕਰਨਾ ਪਊਗਾ। ਅਦਰਵਾਈਜ਼ ਫਿਰ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਰਹਿਣਗੇ ਜਿਸ ਤਰ੍ਹਾਂ ਦੇ ਅੱਜ ਇਸ ਕੁੜੀ ਨਾਲ ਹੋਏ ਆ, ਤੇ ਜਾਂ ਪੰਜਾਬ ਦੀਆਂ ਜਿਹੜੀਆਂ ਲੜਕੀਆਂ ਹੌਲੀ-ਹੌਲੀ ਬਚਾ ਕੇ ਲਿਆਂਦੀਆਂ ਜਾਂਦੀਆਂ, ਕਈ ਵਾਰ ਫਿਰ ਕਿਤੇ ਨਾ ਕਿਤੇ ਕੋਈ ਚਲੇ ਜਾਂਦੀ ਹੈ, ਫਿਰ ਬਚਾ ਕੇ ਲਿਆਂਦੀ ਜਾਂਦੀ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਆ ਨਹੀਂ ਤੇ ਇਨਸੀਡੈਂਟ ਬਾਰ-ਬਾਰ ਸਾਹਮਣੇ ਆਉਂਦੇ ਰਹਿਣਗੇ।
ਬਿਲਕੁਲ ਦਲਜੀਤ ਸਿੰਘ ਜੀ, ਜੇ ਇਹਨਾਂ ਦਰਸ਼ਕਾਂ ਨੂੰ ਇਹੀ ਸੁਨੇਹਾ ਦੇਵਾਂਗੇ, ਕਈ ਵਾਰ ਗਰੀਬੀ ਦੇ ਕਰਕੇ, ਮਜਬੂਰੀ ਦੇ ਕਰਕੇ ਲੋਕ ਅਜਿਹਾ ਕਦਮ ਚੱਕ ਲੈਂਦੇ ਨੇ ਕਿ ਉਹ ਅਜਿਹੀਆਂ ਕੰਟਰੀਆਂ ਵਿੱਚ ਵੀ ਜਾਣ ਤੋਂ ਗੁਰੇਜ਼ ਨਹੀਂ ਕਰਦੇ। ਉਹਨਾਂ ਨੂੰ ਵੀ ਜੋ ਤੁਸੀਂ ਮੈਸੇਜ ਦਿੱਤਾ ਹੈ ਕਿ ਜੇ ਤੁਹਾਡੀ ਜਾਨ ਰਹੇਗੀ ਤਾਂ ਗਰੀਬੀ ਨੂੰ ਤੁਸੀਂ ਕਹਿ ਲਓ ਕਿ ਟਾਲ ਲਓਗੇ, ਬਦਲ ਲਓਗੇ ਆਪਣੇ ਕਹਿ ਲਓ ਕਿ ਫਿਊਚਰ ਨੂੰ, ਪਰ ਜੇ ਜਾਨ ਹੀ ਨਹੀਂ ਰਹੀ ਫਿਰ ਤੁਸੀਂ ਕੀ ਕਰੋਗੇ? ਤਾਂ ਲੋਕਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਮਜਬੂਰੀ 'ਚ ਫਸ ਕੇ ਵੀ ਤੁਸੀਂ ਇਹਨਾਂ ਦੇਸ਼ਾਂ ਦੇ ਵੱਲ ਤੁਸੀਂ ਨਾ ਜਾਓ, ਇੱਥੇ ਤੁਹਾਡੀ ਜਾਨ ਦੀ, ਤੁਹਾਡੀ ਕਿਸੇ ਵੀ ਚੀਜ਼ ਦੀ ਕੋਈ ਗਰੰਟੀ ਨਹੀਂ ਹੈ। ਤੇ ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਦਲਜੀਤ ਸਿੰਘ ਜੀ, ਆਪਣੇ ਵਿਚਾਰ ਸਾਡੇ ਦਰਸ਼ਕਾਂ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਜੋ ਸਾਨੂੰ ਸੁਣਦੇ ਨੇ, ਸਾਡੀਆਂ ਗੱਲਾਂ ਨੂੰ ਪਸੰਦ ਕਰਦੇ ਨੇ ਤੇ ਉਹਦੇ ਉੱਤੇ ਫਿਰ ਪਹਿਰਾ ਵੀ ਦਿੰਦੇ ਨੇ। ਸੋ ਇਸ ਲਈ ਸਭ ਦਾ ਬਹੁਤ ਬਹੁਤ ਧੰਨਵਾਦ।